ਸੋਮਵਾਰ ਦੀ ਗੱਲ ਕਰੀਏ, ਪ੍ਰੀ ਮੌਨਸੂਨ ਦੀ ਬਾਰਿਸ਼ ਤੋਂ ਬਾਅਦ ਮੌਸਮ ਸੁਹਾਵਣਾ ਹੋ ਚੁੱਕਿਆ। ਪੰਜਾਬ ਦੇ ਕਿਹੜੇ ਇਲਾਕੇ ਦੇ ਵਿੱਚ ਮੌਜੂਦ ਹੋ ਤੁਸੀਂ, ਜ਼ਰੂਰ ਕਮੈਂਟਾਂ ਰਾਹੀਂ ਦੱਸੋ ਤਾਂ ਕਿ ਅਸੀਂ ਤੁਹਾਨੂੰ ਦੱਸ ਸਕੀਏ ਕਿ ਉੱਥੇ ਦਾ ਤਾਪਮਾਨ ਕਿਹੋ ਜਿਹਾ ਰਹਿਣ ਵਾਲਾ ਹੈ। ਅੱਜ ਮੰਗਲਵਾਰ ਨੂੰ ਹਰਿਆਣਾ ਦੇ ਅੱਠ ਅਤੇ ਪੰਜਾਬ ਦੇ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਹੀਟ ਵੇਵ ਦਾ ਅਲਰਟ ਜਾਰੀ ਕਰ ਦਿੱਤਾ ਗਿਆ। ਉਹੀ ਪੰਜਾਬ ਦੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਸਾਹਿਬ, ਇਸ ਦੇ ਨਾਲ ਹੀ ਫਾਜ਼ਿਲਕਾ, ਮੋਗਾ, ਬਠਿੰਡਾ, ਬਰਨਾਲਾ, ਮਾਨਸਾ, ਲੁਧਿਆਣਾ ਅਤੇ ਸੰਗਰੂਰ ਦੇ ਵਿੱਚ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਗਿਆ। ਕੁਝ ਖੇਤਰਾਂ ਦੇ ਵਿੱਚ ਤੂਫਾਨ ਦੀ ਵੀ ਆਉਣ ਦੀ ਜਿਹੜੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾ ਦਿੱਤੀ ਗਈ ਹੈ। ਅਲਰਟ ਸਿਰਫ ਅੱਜ ਲਈ ਹੈ। ਜੋ ਹੀਟ ਵੇਵ ਦਾ ਅਲਰਟ ਹੈ ਉਹ ਸਿਰਫ ਅੱਜ ਲਈ ਹੈ। ਸੋਮਵਾਰ ਸ਼ਾਮ ਪਟਿਆਲਾ, ਮੋਹਾਲੀ ਏਰੀਆ ਦੇ ਵਿੱਚ ਪ੍ਰੀ ਮੌਨਸੂਨ ਨੇ ਦਸਤਕ ਦਿੱਤੀ ਸੀਗੀ। ਅਨੁਮਾਨ ਇਹ ਲਗਾਇਆ ਗਿਆ ਸੀ ਕਿ ਛੱਬੀ ਤੋਂ ਅਠਾਈ ਜੂਨ ਤੱਕ ਪ੍ਰੀ ਮੌਨਸੂਨ ਪੰਜਾਬ ਦੇ ਲੋਕਾਂ ਨੂੰ ਗਰਮੀ ਤੋਂ ਜਿਹੜਾ ਰਾਹਤ ਦੇਗਾ। ਉਧਰ ਹੀ ਚੰਡੀਗੜ੍ਹ ਦੀ ਗੱਲ ਕਰੀਏ, ਉਧਰ ਮੌਸਮ ਵਿਭਾਗ ਨੇ ਹੀਟ ਵੇਵ ਜਿਹੜਾ ਦੱਸਿਆ ਜਾ ਰਿਹਾ ਕਿ ਹੀਟਵੇਵ ਕਾਟ ਜਾਰੀ ਕੀਤਾ ਹੈ। ਕੁਝ ਦਿਨਾਂ ਤੋਂ ਸ਼ਹਿਰ ਦਾ ਤਾਪਮਾਨ ਚਾਲੀ ਡਿਗਰੀ ਦੇ ਨੇੜੇ ਤੇੜੇ ਚੱਲ ਰਿਹਾ ਹੈ। ਅਠਾਈ ਜੂਨ ਨੂੰ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਪਹਿਲਾਂ ਗਰਮੀ ਤੋਂ ਰਾਹਤ ਦੀ ਉਮੀਦ ਨਹੀਂ ਹੈ। ਪਰ ਪੰਜਾਬ ਦੀ ਵੀ ਜੇ ਗੱਲ ਕਰੀਏ, ਇੱਥੇ ਵੀ ਇਸ ਵਾਰ ਜਿਹੜਾ ਮੌਨਸੂਨ ਸਮੇਂ ਦੀ ਜਿਹੜੀ ਹੈ ਦਸਤਕ ਦੇਵੇਗਾ, ਸਮੇਂ ਤੇ ਦਸਤਕ ਦੇਗਾ। ਹਰਿਆਣਾ ਤੱਕ ਜਿਹੜਾ ਮੌਨਸੂਨ ਪਹੁੰਚ ਚੁੱਕਿਆ, ਇੱਕ ਹਫ਼ਤੇ ਦੇ ਅੰਦਰ ਅੰਦਰ ਮੌਨਸੂਨ ਪੰਜਾਬ ਦੇ ਵਿੱਚ ਵੀ ਦਸਤਕ ਦੇਣ ਵਾਲਾ ਹੈ। ਤਾਂ ਤਿਆਰ ਹੋ ਜਾਓ, ਕਿਉਂਕਿ ਫਸਲਾਂ ਦਾ ਵੀ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ ਪੰਜਾਬੀਆਂ ਦੇ ਲਈ। ਤਾਂ ਮੌਸਮ ਵਿਭਾਗ ਨੇ ਇਸ ਵਾਰ ਬਰਸਾਤ ਆਮ ਹੋਣ ਦੀ ਜਿਹੜੀ ਗੱਲ ਕਹੀ ਹੈ ਕਿ ਇਸ ਵਾਰ ਜ਼ਿਆਦਾ ਬਰਸਾਤਾਂ ਹੋਣ ਵਾਲੀਆਂ ਨੇ। ਜਿਸ ਤਰੀਕੇ ਦੇ ਨਾਲ ਗਰਮੀ ਜ਼ਿਆਦਾ ਪਈ ਹੈ, ਉਸ ਤਰੀਕੇ ਦੇ ਨਾਲ ਹੀ ਮੌਨਸੂਨ ਵੀ ਪੂਰੇ ਤਰੀਕੇ ਦੇ ਨਾਲ ਜ਼ਿਆਦਾ ਦਿਨਾਂ ਦੇ ਲਈ ਰਹੇਗਾ, ਦਸਤਕ ਛੇਤੀ ਹੀ ਦੇਣ ਵਾਲਾ ਪੰਜਾਬ ਦੇ ਵਿੱਚ। ਅੰਮ੍ਰਿਤਸਰ ਦੀ ਗੱਲ ਕਰੀਏ, ਬੀਤੇ ਦਿਨੀ ਜ਼ਿਆਦਾਤਰ ਤਾਪਮਾਨ ਤਰਤਾਲੀ ਡਿਗਰੀ ਦਰਜ ਕੀਤਾ ਗਿਆ ਤੇ ਅੱਜ ਦੀ ਗੱਲ ਕਰੀਏ, ਧੁੱਪ ਖਿਲੀ ਰਹੇਗੀ, ਤਾਪਮਾਨ ਦੇ ਵਿੱਚ ਜਿਹੜਾ ਵਾਧਾ ਹੋਏਗਾ, ਤਾਪਮਾਨ ਤੀਹ ਤੋਂ ਤਰਤਾਲੀ ਡਿਗਰੀ ਦੇ ਵਿਚਕਾਰ ਰਹਿਣ ਵਾਲਾ। ਜਲੰਧਰ ਦੀ ਗੱਲ ਕਰੀਏ, ਸੋਮਵਾਰ ਸ਼ਾਮ ਦਾ ਜ਼ਿਆਦਾਤਰ ਤਾਪਮਾਨ ਇਕਤਾਲੀ ਪੁਆਇੰਟ ਪੰਜ ਡਿਗਰੀ ਦਰਜ ਕੀਤਾ ਗਿਆ। ਤੁਸੀਂ ਇਸ ਵੇਲੇ ਕਿੱਥੇ ਮੌਜੂਦ ਹੋ, ਜ਼ਰੂਰ ਕਮੈਂਟਾਂ ਦੇ ਵਿੱਚ ਲਿਖੋ ਕਿ ਕੀ ਤੁਸੀਂ ਪੰਜਾਬ ਤੋਂ ਹੈਗੇ ਹੋ, ਹਾਂ ਜਾਂ ਨਾ ਲਿਖ ਕੇ ਦੱਸੋ, ਤਾਂ ਤਾਂ ਕਿ ਜਿਹੜਾ ਲੋਕ ਬਾਕੀ ਨੇ ਉਹ ਵੀ ਪੜ੍ਹ ਸਕਣ ਕਿ ਤੁਹਾਡੇ ਇਲਾਕੇ ਦਾ ਕਿਹੋ ਜਿਹਾ ਮੌਸਮ ਹੈ। ਆਸਮਾਨ ਸਾਫ਼ ਰਹੇਗਾ ਜਲੰਧਰ ਦੇ ਵਿੱਚ ਦੱਸਿਆ ਜਾ ਰਿਹਾ ਹੈ, ਤਾਪਮਾਨ ਤੀਹ ਤੋਂ ਬਿਆਲੀ ਡਿਗਰੀ ਦੇ ਵਿਚਕਾਰ ਰਹੇਗਾ। ਲੁਧਿਆਣਾ ਦੀ ਗੱਲ ਕਰੀਏ, ਸੋਮਵਾਰ ਦਾ ਜ਼ਿਆਦਾਤਰ ਤਾਪਮਾਨ ਇੱਕ ਇਕਤਾਲੀ ਪੁਆਇੰਟ ਪੰਜ ਡਿਗਰੀ ਰਿਕਾਰਡ ਕੀਤਾ ਗਿਆ। ਅੱਜ ਅਸਮਾਨ ਸਾਫ਼ ਰਹੇਗਾ ਤੇ ਹੀਟ ਵੇਵ ਦੇ ਅਲਰਟ ਦੇ ਮੱਧ ਤਾਪਮਾਨ ਦੇ ਵਿੱਚ ਦੱਸਿਆ ਗਿਆ ਇਕੱਤੀ ਤੋਂ ਤਰਤਾਲੀ ਡਿਗਰੀ ਦੇ ਵਿਚਕਾਰ ਇਹ ਟੈਂਪਰੇਚਰ ਰਹਿਣ ਦਾ ਅਨੁਮਾਨ ਹੈ। ਪਟਿਆਲਾ ਦੀ ਗੱਲ ਕਰੀਏ, ਸੋਮਵਾਰ ਦਾ ਜ਼ਿਆਦਾਤਰ ਵੱਧ ਤੋਂ ਵੱਧ ਤਾਪਮਾਨ ਉਨਤਾਲੀ ਪੁਆਇੰਟ ਛੇ ਡਿਗਰੀ ਦਰਜ ਕੀਤਾ ਗਿਆ। ਅੱਜ ਤਾਪਮਾਨ ਤੀਹ ਤੋਂ ਬਿਆਲੀ ਡਿਗਰੀ ਦੇ ਵਿਚਕਾਰ ਰਹਿਣ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ। ਚੰਡੀਗੜ੍ਹ ਦੀ ਗੱਲ ਕਰੀਏ, ਬੀਤੀ ਸ਼ਾਮ ਜ਼ਿਆਦਾਤਰ ਵੱਧ ਤੋਂ ਵੱਧ ਤਾਪਮਾਨ ਉਨਤਾਲੀ ਪੁਆਇੰਟ ਨੌ ਡਿਗਰੀ ਦਰਜ ਕੀਤਾ ਗਿਆ। ਅੱਜ ਤਾਪਮਾਨ ਦੱਸਿਆ ਜਾ ਰਿਹਾ ਕਿ ਆਸਮਾਨ ਸਾਫ਼ ਰਹੇਗਾ, ਤਾਪਮਾਨ ਬੱਤੀ ਤੋਂ ਤਰਤਾਲੀ ਡਿਗਰੀ ਦੇ ਮੱਧ ਜਿਹੜਾ ਸਥਾਨ ਦਾ ਅਨੁਮਾਨ ਲਗਾਇਆ ਜਾ ਰਿਹਾ। ਅੰਬਾਲੇ ਦੀ ਗੱਲ ਕਰੀਏ, ਬੀਤੀ ਸ਼ਾਮ ਜ਼ਿਆਦਾਤਰ ਤਾਪਮਾਨ ਉਨਤਾਲੀ ਪੁਆਇੰਟ ਦੋ ਡਿਗਰੀ ਦਰਜ ਕੀਤਾ ਗਿਆ। ਅੱਜ ਤਾਪਮਾਨ ਜਿਹੜਾ ਦੱਸਿਆ ਜਾ ਰਿਹਾ ਇਕੱਤੀ ਤੋਂ ਇਕਤਾਲੀ ਡਿਗਰੀ ਦੇ ਵਿਚਕਾਰ ਰਹੇਗਾ, ਅਸਮਾਨ ਸਾਫ਼ ਰਹਿਣ ਵਾਲਾ ਅੰਬਾਲਾ ਦੇ ਵਿੱਚ। ਤਾਂ ਹੁਣ ਪੰਜਾਬ ਦੇ ਕਿਹੜੇ ਇਲਾਕੇ ਦੇ ਵਿੱਚ ਤੁਸੀਂ ਮੌਜੂਦ ਹੋ, ਉਹ ਵੀ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ।